ਨਾ ਭੈਣੇ, ਮਨਦੀਪ ਨੂੰ ਮੈਂ ਇੱਥੇ ਕਿਉਂ ਰੱਖੀ ਬੈਠੀ ਆ ਨਾ, ਇਹ ਤਾਂ ਮੈਂ ਹੀ ਜਾਣਦੀ ਆ। ਨਾਲੇ ਜੇ ਮੇਰੇ ਵੱਡੇ ਪੁੱਤ ਦਾ ਕੁਝ ਬਣਦਾ ਵਾ ਨਾ, ਤਾਂ ਇਹਨਾਂ ਮਾਵਾਂ ਧੀਆਂ ਦੀਆਂ ਰੋਟੀਆਂ ਮੈਨੂੰ ਕੀ ਮਾੜੀਆਂ ਨੇ।
ਮਨਦੀਪ, ਕੀ ਬਣੂਗਾ ਤੇਰਾ ਜਦੋਂ ਤੈਨੂੰ ਪਤਾ ਲੱਗੂਗਾ ਵੀ ਜਿਹਨੂੰ ਦੁੱਧ ਪਿਲਾ ਰਹੀ ਆ, ਉਹੀ ਸੱਪ ਇਹਨੂੰ ਡੰਗ ਮਾਰੂਗਾ।
ਪਰ ਨਾ ਇਹ ਕੀ ਗੱਲ ਬਣੀ? ਤੁਹਾਡੇ ਕਰਕੇ ਮੈਂ ਇੰਨੀ ਵੱਡੀ ਮੁਸੀਬਤ 'ਚ ਫਸਿਆ ਵਾਂ। ਹੁਣ ਜੇ ਮੇਰੇ ਘਰੇ ਕੁਝ ਪਤਾ ਲੱਗ ਗਿਆ ਨਾ, ਮੈਨੂੰ ਪਤਾ ਮੇਰਾ ਕੀ ਹਸ਼ਰ ਹੋਣਾ।
ਨਾ ਕੀ ਗੱਲ, ਸੁੱਖ ਸਾਂਦ ਤਾਂ ਹੈ ਘਰੇ, ਐਂ ਕਾਤੇ ਬੈਠੀ ਆ?
ਸੁੱਖ ਸਾਂਦ ਤਾਂ ਮੈਨੂੰ ਤੇਰੇ ਘਰੇ ਨਹੀਂ ਲੱਗਦੀ। ਨਾ ਆ ਬਬਲੀ ਦੇ ਦਿਮਾਗ ਨੂੰ ਕੀ ਹੋਇਆ? ਆਪਦੇ ਬੰਦੇ ਬਾਰੇ ਗਲਤ ਸੋਚੀ ਜਾਂਦੀ ਐ।
ਨੀ ਇਸ ਗੱਲੋਂ ਤਾਂ ਮੈਂ ਖੁਦ ਦੁਖੀ ਆ। ਆ ਮਨਦੀਪ ਤੇ ਗੋਲਡੀ ਨੂੰ ਲੈ ਕੇ ਨਾ ਸਾਰਾ ਦਿਨ ਪਤਾ ਨਹੀਂ ਕੀ ਕੀ ਬੋਲਦੀ ਆ।
ਨਾ ਇਹ ਤਾਂ ਫਿਰ ਨਿੱਤ ਕਲੇਸ਼ ਵਾਲੀ ਗੱਲ ਹੋ ਗਈ।
ਨੀ ਹੋਰ, ਜਦ ਵੀ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਦੇਖ ਲੈਂਦੀ ਆ ਨਾ, ਜਾਂ ਆਹ ਮਨਦੀਪ ਗੋਲਡੀ ਨਾਲ ਕਿਤੋਂ ਆਉਂਦੀ ਆ, ਬਸ ਸ਼ੁਰੂ ਹੋ ਜਾਂਦਾ ਇਹਦਾ ਕਲੇਸ਼।
ਨਾ ਕਲੇਸ਼ ਤਾਂ ਇਹਨੇ ਕੱਲ ਵੀ ਪਾ ਲੈਣਾ ਸੀ, ਉਹ ਤਾਂ ਮੈਂ ਕੋਲੇ ਖੜੀ ਸੀਗੀ ਤਾਂ ਗੱਲ ਟਲ ਗਈ, ਨਹੀਂ ਇਹ ਤਾਂ ਪਤਾ ਨਹੀਂ ਕੀ ਕੁਛ ਕਰਦੀ।
ਤੂੰ ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਨੂੰ ਨਾ ਇੱਕ ਗੱਲ ਦਾ ਜਵਾਬ ਦੇ ਸੱਚੋ ਸੱਚ।
ਨਾ ਪੁੱਛ, ਕੀ ਪੁੱਛਦੀ ਐ?
ਨਾ ਇਹ ਦੱਸ, ਤੂੰ ਬਬਲੀ ਨੂੰ ਸੱਚੀ ਕਹਿੰਦੇ ਸੁਣਿਆ ਸੀਗਾ ਵੀ ਚੰਗਾ ਹੋਇਆ ਇਹ ਕਾਗਜ਼ ਮੇਰੇ ਹੱਥ ਲੱਗ ਗਏ?
ਨਾ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਤੂੰ ਬਾਰ-ਬਾਰ ਮੈਨੂੰ ਪੁੱਛਦੀ ਐ, ਇਹ ਗੱਲ 100% ਸੱਚੀ ਆ। ਉਹ ਜਿਹੜੀ ਤੇਰੀ ਵੱਡੀ ਨੂੰਹ ਐ ਨਾ, ਕਿੰਨੀ ਸ਼ਾਤਰ ਐ, ਕਿੱਡਾ ਦਿਮਾਗ ਚੱਕੀ ਬੈਠੀ ਐ।
ਉਹ ਤਾਂ ਮੈਨੂੰ ਪਤਾ, ਇਹਦੀ ਤਾਂ ਮੈਂ ਰਗ ਰਗ ਤੋਂ ਵਾਕਿਫ ਆ। ਇਹ ਤਾਂ ਮੈਂ ਮਨਦੀਪ ਕਰਕੇ ਚੁੱਪ ਆ, ਨਹੀਂ ਤਾਂ ਘਰਦਿਆਂ ਨਾਲ ਕਿਵੇਂ ਚਲਾਕੀਆਂ ਹੁੰਦੀਆਂ ਨੇ ਨਾ, ਇਹਨੂੰ ਤਾਂ ਮੈਂ ਦੱਸ ਦਿੰਦੀ ਪਤਾ।
ਆ ਮੇਰਾ ਫੋਨ ਕਿੱਥੇ ਵੱਜੀ ਜਾਂਦਾ ਇਹ? ਹਾਏ ਹਾਏ।
ਨੀ ਆ ਚੱਕ ਲਾ, ਕਿਹਦਾ ਫੋਨ ਆ?
ਨੀ ਇਹ ਫੋਨ ਤਾਂ ਮੇਰੀ ਵੱਡੀ ਨੂੰਹ ਦਾ, ਬਾਰ-ਬਾਰ ਫੋਨ ਕਰੀ ਜਾਂਦੀ ਐ, ਮੰਮੀ ਤੁਸੀਂ ਆ ਜਾਓ, ਮੰਮੀ ਤੁਸੀਂ ਆ ਜਾਓ, ਸਾਡਾ ਜੀ ਨਹੀਂ ਲੱਗਦਾ। ਹੁਣ ਦੱਸ ਮੈਂ ਕੀ ਕਹਾਂ ਉਹਨੂੰ? ਬਈ ਇਹਨਾਂ ਨੂੰ ਜੇ ਕੋਈ ਪੁੱਛਣ ਵਾਲਾ ਹੋਵੇ ਵੀ ਤੁਸੀਂ ਘਰ ਦੀਆਂ ਆਪਣੇ ਕਬੀਲਦਾਰੀਆਂ ਆਪ ਨਜਿੱਠੋ, ਹੁਣ ਤੁਸੀਂ ਮੈਨੂੰ ਕਿ ਵਿੱਚ ਘੜੀਸਦੇ ਹੋ? ਹੁਣ ਤਾਂ ਮੈਂ ਤਾਂ ਇਹਨਾਂ ਨੂੰ ਕਹਿ ਤਾ ਵੀ ਮੈਨੂੰ ਛੁੱਟੀ ਦਿਓ ਬਸ, ਮੈਂ ਆਪਦੀਆਂ ਰਿਸ਼ਤੇਦਾਰੀਆਂ 'ਚ ਵੀ ਜਾਣਾ ਹੁੰਦਾ ਹੈ।
ਚੱਲ ਚੰਗੀ ਗੱਲ ਆ ਜੇ ਤੇਰੀਆਂ ਨੋਹਾਂ ਤੇਰਾ ਮੋਹ ਕਰਦੀਆਂ ਨੇ। ਇੱਥੇ ਦੇਖ ਲਾ, ਇੱਕ ਤਾਂ ਮਤਲਬ ਨੂੰ ਕੰਮ ਕਰਦੀ ਆ ਤੇ ਦੂਜੀ ਸਾਰਾ ਦਿਨ ਬਾਹਰ ਹੀ ਕੰਮ ਤੇ ਲੱਗੀ ਰਹਿੰਦੀ ਆ।
ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਆਪਦੀਆਂ ਨੂੰਹਾਂ ਨੂੰ ਆਪਦੇ ਕੰਟਰੋਲ 'ਚ ਰੱਖ। ਜੇ ਮਨਦੀਪ ਨਾ ਕਮਾਊਗੀ ਫੇਰ ਤੇਰਾ ਘਰ ਦਾ ਗੁਜ਼ਾਰਾ ਨਹੀਂ ਹੋਣਾ।
ਨਾ ਪੈਸੇ ਪਿੱਛੇ ਕਾਹਨੂੰ, ਮੈਂ ਤਾਂ ਆਪ ਹੀ ਉਹਨੂੰ ਕਹਿਤਾ ਸੀਗਾ ਵੀ ਜੇ ਕਿਤੇ ਕੰਮ ਲੱਗੂਗੀ ਤਾਂ ਉਹਦਾ ਮਨ ਹੋਰ ਹੋ ਜੂ।
ਮਨ ਤਾਂ ਉਹਦਾ ਆਪੇ ਹੀ ਹੋਰ ਹੋ ਜਾਣਾ, ਸੁੱਖ ਨਾਲ ਹੁਣ ਉਹਨੂੰ ਬੀਮੇ ਦੇ ਪੈਸੇ ਬਥੇਰੇ ਮਿਲ ਜਾਣੇ ਨੇ।
ਨਾ ਹੁਣ ਜੇ ਬੀਮੇ ਦੇ ਪੈਸੇ ਮਿਲਣਗੇ, ਇਹਦਾ ਮਤਲਬ ਇਹ ਥੋੜਾ ਵੀ ਸਾਰੇ ਪੈਸੇ ਉਹੀ ਖਰਾਬ ਕਰ ਦਈਏ। ਕੱਲ ਨੂੰ ਕੁੜੀ ਦਾ ਵੀ ਤਾਂ ਕੁਝ ਕਰਨਾ ਵਾ।
ਤੇਰਾ ਤਾਂ ਨਾ ਦਿਮਾਗ ਹੀ ਖਰਾਬ ਹੋਇਆ ਹੋਇਆ, ਜਿਹੜੇ ਤੂੰ ਸਾਰੇ ਪੈਸੇ ਮਾਵਾਂ ਧੀਆਂ ਤੇ ਲਾਉਣੇ ਨੇ। ਬੀਮਾ ਤੇਰੇ ਪੁੱਤ ਦਾ ਨਿਕਲਿਆ।
ਨਾ ਕੀ ਮਤਲਬ ਤੇਰਾ?
ਨਾ ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜਾ ਤੂੰ ਇਹ ਮਾਵਾਂ ਧੀਆਂ ਨੂੰ ਘਰੇ ਬਿਠਾਈ ਬੈਠੀ ਐ, ਇਹਨਾਂ ਨਾਲ ਕਿਹੜਾ ਤੇਰੀ ਪੀੜ੍ਹੀ ਅੱਗੇ ਵਧਣੀ ਆ? ਇਹਦੇ ਤਾਂ ਕੁੜੀ ਐ, ਅਗਲੀ ਬਗਾਨੇ ਘਰ ਜਾਊਗੀ, 100 ਖਰਚੇ, ਪਹਿਲਾਂ ਪੜ੍ਹਾਓ, ਫਿਰ ਵਿਆਹੋ, ਫਿਰ ਅੱਗੇ ਹੋਰ ਤਿੱਤ ਤਿਉਹਾਰ ਕਰੋ, ਸਾਰੀ ਜ਼ਿੰਦਗੀ ਬੰਦਾ ਖਰਚਾ ਹੀ ਖਰਚਾ ਕਰਦਾ ਮਰੀ ਜਾਂਦਾ।
ਨਾ ਹੁਣ ਫਿਰ ਦੱਸ ਮੈਂ ਕੀ ਕਰਾਂ? ਕਿੱਥੇ ਕੱਢਦਾ ਇਹਨਾਂ ਦੋਨਾਂ ਜਾਣੀਆਂ ਨੂੰ? ਨਾਲੇ ਆਪਦੀ ਕੁੜੀ ਜੋਗਾ ਤਾਂ ਮਨਦੀਪ ਕਰੀ ਹੋਈ ਜਾਂਦੀ ਆ।
ਨਾ ਮਨਦੀਪ ਕਿੰਨਾ ਕੁ ਕਰ ਲੂ? ਇਹਨਾਂ ਮਾਵਾਂ ਧੀਆਂ ਦੇ ਪਿੱਛੇ ਤੂੰ ਆਪਦੇ ਜਵਾਕ ਨੂੰ ਕਿਉਂ ਫਾਹੇ ਲਾਇਆ? ਗੋਲਡੀ ਆਪਦੇ ਟੱਬਰ ਨੂੰ ਪਾਲੂਗਾ ਕਿ ਇਹਨਾਂ ਮਾਵਾਂ ਧੀਆਂ ਨੂੰ ਦੇਖੂਗਾ?
ਕੋਈ ਨਹੀਂ, ਇਹਨਾਂ ਦੇ ਕਰਮ ਇਹਨਾਂ ਦੇ ਨਾਲ ਨੇ। ਨਾਲੇ ਮੇਰੇ ਪੁੱਤ ਦੀ ਨਿਸ਼ਾਨੀ ਆ, ਕਿੱਥੇ ਸੁੱਟਦਾ ਮੈਂ ਇਹਨੂੰ? ਆਪੇ ਹੀ ਪਲ ਜਾਣਾ ਇਹਨੇ। ਨਾ ਭੈਣੇ, ਮਨਦੀਪ ਨੂੰ ਮੈਂ ਇੱਥੇ ਕਿਉਂ ਰੱਖੀ ਬੈਠੀ ਆ ਨਾ, ਇਹ ਤਾਂ ਮੈਂ ਹੀ ਜਾਣਦੀ ਆ। ਨਾਲੇ ਜੇ ਮੇਰੇ ਵੱਡੇ ਪੁੱਤ ਦਾ ਕੁਝ ਬਣਦਾ ਵਾ ਨਾ, ਤਾਂ ਇਹਨਾਂ ਮਾਵਾਂ ਧੀਆਂ ਦੀਆਂ ਰੋਟੀਆਂ ਮੈਨੂੰ ਕੀ ਮਾੜੀਆਂ ਨੇ।
ਮਨਦੀਪ, ਕੀ ਕਰਦੀ ਸੀ?
ਹਾਂਜੀ ਦੀਦੀ। ਬਸ ਦੀਦੀ, ਕੱਪੜੇ ਸਮੇਟ ਕੇ ਹਟੀ ਸੀ, ਆਹ ਖਲਾਰਾ ਜਿਹਾ ਰਹਿ ਗਿਆ ਥੋੜ੍ਹਾ ਜਿਹਾ।
ਅੱਛਾ,
ਦੱਸੋ ਜੀ।
ਕੁਛ ਨਹੀਂ, ਬਹਿ ਜਾ। ਮੈਂ ਤਾਂ ਨਾ ਤੇਰੇ ਕੋਲ ਆਈ ਸੀ ਵੀ ਆ ਤੂੰ ਨਾ ਮਾਸੀ ਦੀਆਂ ਗੱਲਾਂ 'ਚ ਨਾ ਆਈ, ਉਹ ਤਾਂ ਐਵੇਂ ਬੋਲਦੀ ਰਹਿੰਦੀ ਆ।
ਨਾ ਕੀ ਗੱਲ ਹੋ ਗਈ ਦੀਦੀ?
ਮਨਦੀਪ, ਜਦੋਂ ਦੀ ਮਾਸੀ ਆਈ ਆ ਤੂੰ ਦੇਖੀ ਜਾਂਦੀ ਆ, ਉਦੋਂ ਦਾ ਆਪਣੇ ਘਰੇ ਕਲੇਸ਼ ਹੀ ਪਈ ਜਾਂਦਾ ਵਾ। ਮੈਂ ਤਾਂ ਮਾਸੀ ਨੂੰ ਇਹ ਵੀ ਕਹਿੰਦੇ ਸੁਣਿਆ ਵੀ ਮੈਂ ਤਾਂ ਅੱਜ ਇਹਨਾਂ ਦੇ ਘਰੇ ਪਾੜ ਪਾ ਕੇ ਹੀ ਜਾਊਂਗੀ ਹੁਣ।
ਸੱਚੀ ਦੀਦੀ, ਮਾਸੀ ਜੀ ਨੇ ਇਹ ਗੱਲ ਕਹੀ ਆ?
ਹੋਰ ਮਨਦੀਪ, ਮਾਸੀ ਤੋਂ ਨਾ ਬਚ ਕੇ ਹੀ ਰਹੀਂ। ਤੈਨੂੰ ਪਤਾ ਪਾੜ ਪਾਉਣ ਵਾਲੇ ਤਾਂ ਬਥੇਰੇ ਮਿਲ ਜਾਂਦੇ ਆ, ਘਰ ਨੂੰ ਜੋੜਨ ਵਾਲਾ ਕੋਈ ਕੋਈ ਹੁੰਦਾ।
ਦੀਦੀ, ਤੁਸੀਂ ਬੇਫਿਕਰ ਰਹੋ, ਮੇਰੇ ਵੱਲੋਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਊਗੀ, ਮੈਂ ਕਿਸੇ ਦੀ ਗੱਲਾਂ 'ਚ ਨਹੀਂ ਆਊਂਗੀ।
ਹੁਣ ਬਣੀ ਨਾ ਗੱਲ ਮਨਦੀਪ। ਨਾਲੇ ਨਾ ਤੇਰੇ ਵੀਰ ਜੀ ਗਏ ਸੀ ਉਹ ਇੰਸ਼ੋਰੈਂਸ ਵਾਲਿਆਂ ਕੋਲ ਤੇ ਕਹਿੰਦੇ ਸੀ ਜਲਦੀ ਕੰਮ ਬਣ ਜੂਗਾ।
ਦੀਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੈਂ ਤੁਹਾਡਾ ਤੇ ਵੀਰ ਜੀ ਦਾ ਧੰਨਵਾਦ ਕਿੱਦਾਂ ਕਰਾਂ। ਤੁਸੀਂ ਹਰ ਮੋੜ 'ਤੇ ਮੇਰੇ ਨਾਲ ਖੜ੍ਹੇ ਹੋ।
ਨਾ ਮਨਦੀਪ, ਇਹਦੇ ਵਿੱਚ ਧੰਨਵਾਦ ਵਾਲੀ ਕਿਹੜੀ ਗੱਲ ਆ? ਆਪਣਿਆਂ ਦੇ ਕੰਮ ਹੀ ਆਉਂਦੇ ਆ, ਹੋਰ ਬਾਹਰਦਿਆਂ ਨੇ ਥੋੜੀ ਆਉਣਾ ਕਿਸੇ ਦੇ ਕੰਮ। ਨਾਲੇ ਨਾ ਮੇਰੀ ਗੱਲ ਸੁਣ, ਤੂੰ ਟਿਊਸ਼ਨ ਬਾਰੇ ਕਹਿੰਦੀ ਸੀ ਨਾ ਜੰਨਤ ਦੀ, ਉਹ ਮੈਂ ਟਿਊਸ਼ਨ ਟੀਚਰ ਦਾ ਪਤਾ ਕਰ ਲਿਆ। ਮੈਂ ਤੈਨੂੰ ਨੰਬਰ ਦੇ ਦੂੰਗੀ ਉਹਦਾ ਤੇ ਤੂੰ ਇੱਕ ਵਾਰੀ ਉਹਦੇ ਨਾਲ ਫੋਨ ਤੇ ਗੱਲ ਕਰ ਲਈ, ਠੀਕ ਆ? ਉਹਨੂੰ ਸਮਝਾ ਦੀ, ਦੱਸ ਦੀ ਵੀ ਕੀ ਕਰਾਉਣਾ ਵਾ। ਲੈ ਦੱਸ ਕਿ ਹੱਥ ਕਾਹਤੋਂ ਜੋੜੀ ਜਾਂਦੀ ਆ? ਭੈਣਾਂ ਹੱਥ ਜੋੜਦੀਆਂ ਸੋਹਣੀਆਂ ਲੱਗਦੀਆਂ ਕਿਤੇ? ਨਾਲੇ ਮੇਰੀ ਗੱਲ ਸੁਣ, ਤੂੰ ਹੁਣ ਨਾ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਹੈਗੇ ਆ ਤੇਰੇ ਨਾਲ, ਠੀਕ ਆ? ਚੱਲ ਹੁਣ ਮੈਂ ਬਾਹਰ ਦਾ ਦੇਖ ਲਾਂ ਮਾੜਾ ਜਿਹਾ। ਹੈਂ, ਚੱਲ ਬਈ, ਇਹਨੂੰ ਤਾਂ ਪੱਕਾ ਯਕੀਨ ਹੋ ਗਿਆ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਬਬਲੀ ਧੋਖਾ ਨਹੀਂ ਕਰ ਸਕਦੀ। ਆਏ ਹਾਏ ਮਨਦੀਪ, ਕੀ ਬਣੂਗਾ ਤੇਰਾ ਜਦੋਂ ਤੈਨੂੰ ਪਤਾ ਲੱਗੂਗਾ ਵੀ ਜਿਹਨੂੰ ਦੁੱਧ ਪਿਲਾ ਰਹੀ ਆ ਉਹੀ ਸੱਪ ਇਹਨੂੰ ਡੰਗ ਮਾਰੂਗਾ।
ਨਾ ਇਹ ਕੀ ਗੱਲ ਬਣੀ? ਤੁਹਾਡੇ ਕਰਕੇ ਮੈਂ ਇੰਨੀ ਵੱਡੀ ਮੁਸੀਬਤ 'ਚ ਫਸਿਆ ਵਾਂ। ਹੁਣ ਜੇ ਮੇਰੇ ਘਰੇ ਕੁਝ ਪਤਾ ਲੱਗ ਗਿਆ ਨਾ, ਮੈਨੂੰ ਪਤਾ ਮੇਰਾ ਕੀ ਹਸ਼ਰ ਹੋਣਾ। ਇਹਦਾ ਹੱਲ ਤਾਂ ਹੈ ਮੇਰੇ ਕੋਲੇ, ਬਸ ਤੈਨੂੰ ਮੇਰਾ ਸਾਥ ਦੇਣਾ ਪੈਣਾ। ਉਹ ਤਾਂ ਮੈਂ ਤੈਨੂੰ ਮਿਲ ਕੇ ਦੱਸੂਗਾ। ਬਸ ਤੂੰ ਨਾ ਹੁਣ ਬਸ ਮੇਰੇ ਪਾਪਾ ਦੇ ਆਫਿਸ ਦੇ ਬਾਹਰ ਮਿਲ ਮੈਨੂੰ। ਹਾਂ। ਅੱਛਾ। ਚਾਚੀ, ਤੁਸੀਂ?
ਕੀ ਗੱਲ ਜੋਤ, ਮੈਨੂੰ ਦੇਖ ਕੇ ਤੂੰ ਬੜਾ ਘਬਰਾ ਗਿਆ। ਜੋਤ, ਸਭ ਠੀਕ ਤਾਂ ਹੈ ਨਾ?
ਹਾਂਜੀ ਹਾਂਜੀ ਚਾਚੀ, ਸਭ ਠੀਕ ਆ, ਪਰ ਤੁਸੀਂ ਕਿਉਂ ਪੁੱਛ ਰਹੇ ਹੋ?
ਜੋਤ, ਮੈਂ ਤੇਰੀ ਚਾਚੀ ਆ, ਨਾਲੇ ਚਾਚੀ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ। ਤੇ ਨਾਲੇ ਦੋਸਤ ਨਾਲ ਕੀ ਗੱਲ ਕਰਦਾ ਸੀ ਤੂੰ? ਤੂੰ ਆਪ ਦੱਸੇਂਗਾ ਕਿ ਤੇਰੀ ਮੰਮਾ ਨੂੰ ਪੁੱਛਾਂ ਜਾ ਕੇ?
ਨਾ ਨਾ ਚਾਚੀ, ਮੈਂ ਕਿਹਦੇ ਨਾਲ ਗੱਲ ਕਰਨੀ ਹੈ? ਤੁਸੀਂ ਪਿੱਛੇ ਖੜ੍ਹ ਕੇ ਮੇਰੀਆਂ ਗੱਲਾਂ ਸੁਣਦੇ ਪਏ ਸੀ।
ਜੋਤ, ਤੂੰ ਗੱਲ ਨਾ ਬਦਲ, ਮੈਂ ਤੈਨੂੰ ਆਪਣੇ ਕੰਨੀ ਸੁਣਿਆ ਵਾ ਦੋਸਤ ਨੂੰ ਕਹਿੰਦੇ ਹੋਏ ਵੀ ਕਿਸੇ ਚੀਜ਼ ਦਾ ਹੱਲ ਲੱਭ ਗਿਆ ਵਾ। ਦੱਸ, ਕਾਹਦਾ ਹੱਲ ਲੱਭ ਗਿਆ?
ਚਾਚੀ, ਤੁਹਾਨੂੰ ਭੁਲੇਖਾ ਲੱਗਿਆ ਵਾ, ਮੈਂ ਤਾਂ ਆਪਣੇ ਦੋਸਤ ਨਾਲ ਵੈਸੇ ਹੀ ਕੋਈ ਗੱਲ ਕਰਦਾ ਪਿਆ ਸੀ।
ਜੋਤ, ਤੂੰ ਮੇਰੀ ਅੱਖਾਂ 'ਚ ਅੱਖਾਂ ਪਾਏ ਗੱਲ ਕਰ, ਮੈਨੂੰ ਲੱਗਦਾ ਤੂੰ ਝੂਠ ਬੋਲ ਰਿਹਾ ਆ।
ਨਹੀਂ ਨਹੀਂ ਚਾਚੀ ਜੀ, ਮੈਂ ਕਿਉਂ ਝੂਠ ਬੋਲੂੰਗਾ? ਨਾਲੇ ਤੁਸੀਂ ਹੁਣ ਮੇਰਾ ਰਾਹ ਛੱਡੋ, ਮੈਂ ਇੰਸਟੀਟਿਊਟ 'ਤੇ ਜਾਣਾ।
ਦੀਪ, ਆ ਤੂੰ ਫੋਨ ਘਰੇ ਹੀ ਭੁੱਲ ਚੱਲੀ ਸੀ। ਨਾਲੇ ਇੱਥੇ ਖੜਾ ਜੋਤ ਚਾਚੀ ਕੋਲ, ਇੰਸਟੀਚਿਊਟ ਤੇ ਨਹੀਂ ਜਾਣਾ? ਲੇਟ ਹੋ ਚੱਲਿਆ।
ਮੈਂ ਇੰਸਟੀਟਿਊਟ 'ਤੇ ਤਾਂ ਤਾਂ ਜਾਊਂਗਾ ਜਦੋਂ ਮੈਨੂੰ ਕੋਈ ਜਾਣ ਦਊਗਾ। ਕਾਹਦਾ ਖੜ੍ਹਾ, ਸਵਾਲ ਦੇ ਸਵਾਲ ਹੀ ਕਰੀ ਜਾਂਦੇ ਆ।
ਨਾ ਕੀ ਗੱਲ ਮਨਦੀਪ, ਤੂੰ ਰਾਹ ਰੋਕ ਕੇ ਖੜੀ ਉਹਦਾ?
ਦੀਦੀ, ਜੋਤ ਮੈਨੂੰ ਪਰੇਸ਼ਾਨ ਲੱਗਿਆ, ਮੈਂ ਬਸ ਇਹਨੂੰ ਇਹੀ ਪੁੱਛ ਲਿਆ ਵੀ ਕੀ ਪਰੇਸ਼ਾਨੀ ਹੈ ਤੈਨੂੰ।
ਨਾ ਜੋਤ, ਚਾਚੀ ਕੀ ਕਹਿੰਦੇ ਪਏ ਤੇਰੇ? ਕਿਹੜੀ ਗੱਲ ਤੋਂ ਪਰੇਸ਼ਾਨ ਆ ਤੂੰ?
ਉਹ ਮੰਮਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਤਾ ਨਹੀਂ ਚਾਚੀ ਨੂੰ ਕਿਹੜੀ ਗੱਲ ਦੀ ਗਲਤਫਹਿਮੀ ਹੋ ਗਈ ਆ। ਬਸ ਮੈਨੂੰ ਪੁੱਛੀ ਜਾਂਦੇ ਆ, ਦੱਸ ਦੱਸ ਕਿਉਂ ਪਰੇਸ਼ਾਨ ਆ, ਕਿਉਂ ਪਰੇਸ਼ਾਨ ਆ।
ਜੋਤ, ਤੂੰ ਜਾ ਆਪਣੇ ਇੰਸਟੀਚਿਊਟ ਤੇ ਚਲ ਜਾ, ਮੈਂ ਕਰਦੀ ਆ ਚਾਚੀ ਨਾਲ ਗੱਲ। ਕੀ ਗੱਲ ਦੱਸ ਹੁਣ ਮਨਦੀਪ, ਕੀ ਗੱਲ ਹੋਈ ਹੈ?
ਦੀਦੀ, ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਕਿਸੇ ਦੋਸਤ ਨੂੰ ਫੋਨ ਕਰਕੇ ਕਹਿ ਰਿਹਾ ਸੀ ਗੱਲ ਦਾ ਹੱਲ ਲੱਭ ਗਿਆ। ਮੈਨੂੰ ਇਹ ਪਰੇਸ਼ਾਨ ਲੱਗਿਆ, ਬਸ ਉਹੀ ਇਹਨੂੰ ਮੈਂ ਪੁੱਛਦੀ ਸੀ।
ਚੱਲ ਕੋਈ ਨਹੀਂ ਮਨਦੀਪ, ਤੂੰ ਆਪਣੇ ਕੰਮ ਤੇ ਜਾ, ਜਦੋਂ ਆਊਗਾ ਨਾ ਮੈਂ ਇਹਨੂੰ ਆਰਾਮ ਨਾਲ ਪੁੱਛ ਲੂੰਗੀ। ਕਈ ਵਾਰੀ ਜਵਾਕ ਝਿਜਕ ਜਾਂਦਾ ਦੱਸਣ ਤੋਂ। ਤੂੰ ਵੀ ਲੇਟ ਹੁੰਨੀ, ਤੂੰ ਚੱਲ ਜਾ, ਠੀਕ ਹੈ? ਕੋਈ ਨਾ, ਜੋਤ ਨੂੰ ਤਾਂ ਮੈਂ ਪੁੱਛਦੀ ਆ, ਆਖਰ ਇਹ ਕਰਦਾ ਕੀ ਫਿਰਦਾ ਵਾ।
ਨੀ ਬਬਲੀ, ਪਾਣੀ ਦਾ ਗਲਾਸ ਲਿਆਈ, ਦਵਾਈ ਲਵਾਂ। ਪਤਾ ਨਹੀਂ ਕਿਹੜੇ ਵੇਲੇ ਇਹਨਾਂ ਦਵਾਈਆਂ ਤੋਂ ਖਹਿੜਾ ਛੁੱਟਣਾ।
ਨੀ ਭੈਣੇ, ਸ਼ੁਕਰ ਕਰ ਆਪਾਂ ਦਵਾਈਆਂ ਦੇ ਸਿਰ ਤੇ ਤੁਰੇ ਫਿਰਦੇ ਆਂ। ਆਪਣੇ ਸਰੀਰਾਂ 'ਚ ਪਹਿਲਾਂ ਵਰਗਾ ਤੱਤ ਕਿੱਥੇ ਆ ਹੁਣ?
ਲੈ ਹੋਰ, ਜਿਸ ਦਿਨ ਦਵਾਈ ਨਾ ਨਾ ਲਵਾਂ, ਮੇਰੇ ਸਰੀਰ ਦਾ ਤਾਂ ਬੁਰਾ ਹਾਲ ਹੋ ਜਾਂਦਾ ਵਾ। ਆ ਦੇਖ ਲਾ, ਹਜੇ ਤੱਕ ਪਾਣੀ ਦਾ ਗਲਾਸ ਲੈ ਕੇ ਨਹੀਂ ਆਈ, ਪਤਾ ਨਹੀਂ ਕਿਹੜੇ ਖੂੰਜੇ 'ਚ ਵੜੀ ਬੈਠੀ ਆ।
ਨਹੀਂ ਚੱਲ, ਪਾਣੀ ਦਾ ਕੀ ਹੈ, ਤੈਨੂੰ ਪਾਣੀ ਮੈਂ ਲਿਆ ਦਿੰਨੀ ਆ।
ਮਾਸੀ, ਤੁਸੀਂ ਇੱਥੇ?
ਉਹ ਮੈਂ ਤਾਂ ਆਉਣੀ ਸੀ ਪਾਣੀ ਲੈਣ, ਭੈਣ ਨੇ ਦਵਾਈ ਲੈਣੀ ਸੀ।
ਮਾਸੀ, ਮੈਂ ਆਉਣ ਹੀ ਲੱਗੀ ਸੀ, ਸੁਣ ਗਈ ਸੀ ਮੈਨੂੰ ਆਵਾਜ਼।
ਉਹ ਮੈਨੂੰ ਦਿਖਦਾ ਹੀ ਸੀ ਕਿੰਨਾ ਕੁ ਤੂੰ ਆਉਣਾ ਸੀ ਪਾਣੀ ਲੈ ਕੇ। ਨਾਲੇ ਹੁਣ ਮੈਨੂੰ ਤੇਰੇ ਤੱਕ ਕੋਈ ਮਤਲਬ ਨਹੀਂ ਰਿਹਾ।
ਵੈਸੇ ਮਾਸੀ, ਤੁਸੀਂ ਨਾ ਮੇਰੇ ਨਾਲ ਵੈਰ ਪਾ ਕੇ ਚੰਗਾ ਨਹੀਂ ਕੀਤਾ। ਜੇ ਤੁਸੀਂ ਮੇਰੇ ਨਾਲ ਰਲ ਕੇ ਰਹਿੰਦੇ ਨਾ, ਸ਼ਾਇਦ ਮੈਂ ਕਿਤੇ ਤੁਹਾਡੇ ਕੰਮ ਆ ਜਾਂਦੀ।
ਨਾਲੇ ਕੰਮ ਤਾਂ ਤੂੰ ਕਿਸੇ ਦੇ ਆ ਨਹੀਂ ਸਕਦੀ, ਤੂੰ ਉਹ ਕੁੱਤੇ ਦੀ ਪੂੰਛ ਹੈ ਜਿਹੜੀ ਕਦੇ ਸਿੱਧੀ ਨਹੀਂ ਹੁੰਦੀ।
ਮਾਸੀ ਜੀ, ਥੋੜਾ ਜ਼ਬਾਨ ਸੰਭਾਲ ਕੇ ਗੱਲ ਕਰੋ। ਇਹ ਨਾ ਭੁੱਲੋ ਤੁਸੀਂ ਇੱਥੇ ਮੇਰੇ ਘਰ 'ਚ ਖੜੇ ਹੋ।
ਦਿਖਾਈ ਤਾਂ ਜਰਾ ਰਜਿਸਟਰੀ, ਆ ਘਰ ਕਦੋਂ ਤੇਰੇ ਨਾਮ ਹੋ ਗਿਆ?
ਨਾ ਮਾਸੀ, ਮੈਂ ਜ਼ਰੂਰੀ ਨਹੀਂ ਸਮਝਦੀ ਤੁਹਾਨੂੰ ਰਜਿਸਟਰੀ ਦਿਖਾਉਣਾ। ਨਾਲੇ ਜਿੰਨੀ ਪੈਰੀ ਆਏ ਆ ਨਾ, ਓਨੀ ਪੈਰੀ ਮੁੜ ਜਾਓ।
ਨਾ ਤੂੰ ਇਹ ਭੁਲੇਖਾ ਕੱਢ ਦੇ ਵੀ ਮੈਂ ਤੇਰੀਆਂ ਧਮਕੀਆਂ ਤੋਂ ਡਰਦੀ ਮਾਰੀ ਆਪਣੀ ਭੈਣ ਦਾ ਘਰ ਛੱਡ ਕੇ ਚਲੀ ਜਾਊਂਗੀ। ਨਾ ਜਿੰਨੀ ਦੇਰ ਤੱਕ ਮੈਂ ਤੇਰਾ ਅਸਲੀ ਚਿਹਰਾ ਇਹਨਾਂ ਸਾਰਿਆਂ ਦੇ ਸਾਹਮਣੇ ਨਹੀਂ ਨਾ ਲੈ ਕੇ ਆਉਂਦੀ, ਉਨੀ ਦੇਰ ਤੱਕ ਮੈਂ ਇੱਥੇ ਹੀ ਆ, ਕਿਤੇ ਨਹੀਂ ਜਾਂਦੀ।
ਨਾ ਲਿਆ ਦੇ ਹੁਣ ਪਾਣੀ, ਕਿ ਜਦੋਂ ਮੈਂ ਮਰ ਜੂੰਗੀ ਉਦੋਂ ਲੈ ਕੇ ਆਏਂਗੀ?
ਆ ਦੇ ਦੋ।
ਨਹੀਂ, ਮੈਂ ਚੱਲੀ ਤਾਂ ਹੈਗੀ ਆ ਦੇਣ।
ਕੋਈ ਨਾ, ਮੈਂ ਦੇ ਦਿੰਨੀ ਆ। ਲਿਆ, ਮੈਂ ਦੇ ਕੇ ਹੀ ਆਵਾਂ ਪਾਣੀ। ਆ ਲਓ, ਲੈ ਲਓ ਦਵਾਈ। ਨਾਲੇ ਜੇ ਕਿਤੇ ਮਰਦੇ ਵੀ ਹੋਗੇ ਨਾ, ਮੈਂ ਹੀ ਸਾਂਭਣਾ, ਕਿਸੇ ਹੋਰ ਨੇ ਨਹੀਂ ਸਾਂਭਣਾ ਤੁਹਾਨੂੰ। ਤੁਸੀਂ ਤਾਂ ਨਾ ਜਦੋਂ ਦੇਖੋ ਆ ਲੋਕਾਂ ਸਾਹਮਣੇ ਮੇਰੀ ਭੰਡੀ ਕਰਦੇ ਰਹਿੰਦੇ ਆ।
ਨਾ ਮੈਨੂੰ ਪਤਾ ਹੀ ਆ ਕਿੰਨਾ ਕੁ ਪੁੱਛਦੀ ਆ ਤੂੰ ਮੈਨੂੰ। ਨਾਲੇ ਆਹ ਅੰਦਰ ਮੇਰੀ ਭੈਣ ਨਾਲ ਕੀ ਗੱਲਾਂ ਕਰਦੀ ਸੀਗੀ?
ਜੇ ਸੋਹਣੀ ਲਿਆ ਨਾ ਤੇ ਆਪਦੀ ਭੈਣ ਨੂੰ ਹੀ ਪੁੱਛ ਲਿਓ ਵੀ ਕੀ ਗੱਲਾਂ ਕਰਦੀ ਸੀ। ਆ ਦਵਾਈ ਲੈ ਲਓ, ਫਿਰ ਕਹੋਗੇ ਪੁੱਛਦੀ ਨਹੀਂ।
ਨਾ ਭੈਣੇ, ਆ ਜਾ ਹੁਣ ਬਾਹਰ ਕਿ ਅੰਦਰ ਹੀ ਬੈਠੀ ਰਹੇਂਗੀ? ਨਾ ਹੁਣ ਇਹ ਕਾਤੇ ਮੱਚੀ ਫਿਰਦੀ ਆ? ਕੀ ਕਿਹਾ ਤੂੰ ਇਹਨੂੰ?
ਨਹੀਂ ਭੈਣੇ, ਜਦੋਂ ਚੋਰ ਦੀ ਚੋਰੀ ਫੜੀ ਜਾਵੇ ਨਾ, ਫਿਰ ਉਹ ਮੱਚੂ ਗਈ, ਹੋਰ ਕੀ ਕਰੂ? ਆ ਸੁਣ, ਮੈਨੂੰ ਪਤਾ ਕੀ ਕਹਿੰਦੀ, ਮਾਸੀ ਜੀ ਹੁਣ ਤੁਸੀਂ ਇੱਥੇ ਹੀ ਰਹਿਣਾ, ਕਦੋਂ ਜਾਣਾ?
ਅੱਛਾ, ਤੈਨੂੰ ਘਰੇ ਵਾਪਸ ਜਾਣ ਨੂੰ ਕਹਿੰਦੀ ਸੀਗੀ? ਇਹਨੂੰ ਤਾਂ ਮੈਂ ਪੁੱਛਦੀ ਆ, ਕੌਣ ਹੁੰਦੀ ਆ ਇਹ ਮੇਰੀ ਭੈਣ ਨੂੰ ਘਰੇ ਭੇਜਣ ਵਾਲੀ?
ਨਹੀਂ ਭੈਣੇ, ਤੇਰੀ ਨੂੰਹ ਤੋਂ ਇੰਨੀ ਬੇਇੱਜ਼ਤੀ ਕਰਾ ਕੇ ਨਾ ਮੇਰੇ ਤੋਂ ਤਾਂ ਇੱਕ ਮਿੰਟ ਨਹੀਂ ਬੈਠਾ ਜਾਂਦਾ ਇੱਥੇ। ਮੈਂ ਤਾਂ ਨਾ ਹੁਣ ਆਪਣਾ ਬੈਗ ਪੈਕ ਕਰਕੇ ਚੱਲੀ ਆ ਇੱਥੋਂ, ਮੈਂ ਨਹੀਂ ਹੁਣ ਇੱਥੇ ਰਹਿਣਾ।
ਨਾ ਐਵੇਂ ਕਿਵੇਂ ਨਹੀਂ ਰਹਿਣਾ ਤੂੰ? ਮੈਂ ਦੇਖਦੀ ਆ ਮੇਰੇ ਹੁੰਦੇ ਹੋਏ ਤੈਨੂੰ ਕੌਣ ਕੀ ਕਹਿੰਦਾ ਵਾ।
ਉਹ ਤਾਂ ਮੈਨੂੰ ਮੂੰਹ ਤੇ ਹੀ ਕਹੀ ਜਾਂਦੀ ਐ, ਮਾਸੀ ਜੀ ਹੁਣ ਤੁਸੀਂ ਆਪਦੇ ਘਰ ਨੂੰ ਜਾਓ, ਤੂੰ ਮੈਨੂੰ ਇੱਥੇ ਰਹਿਣ ਦੀਆਂ ਗੱਲਾਂ ਕਰਦੀ ਐ।
ਕੋਈ ਨਹੀਂ, ਆ ਲੈਣ ਦੇ ਗੋਲਡੀ ਨੂੰ, ਇਹਨੂੰ ਤਾਂ ਮੈਂ ਪੁੱਛਦੀ ਆ ਕਿਹਨੂੰ ਜਾਣ ਦੀਆਂ ਗੱਲਾਂ ਕਰਦੀ ਆ ਇਹ।
ਲੈ ਬਬਲੀ, ਇੱਕ ਬਾਜ਼ੀ ਹੋਰ ਪਲਟ ਗਈ। ਜਿੰਨੀ ਦੇਰ ਮੈਂ ਇੱਥੇ ਆ ਨਾ, ਹੁਣ ਤੂੰ ਦੇਖੀ ਤੇ ਤੋਂ ਮੈਂ ਕੀ ਕੀ ਕਰਾਉਣੀ ਆ। ਨਾ ਭੈਣੇ, ਤੂੰ ਤਾਂ ਕਹੀ ਜਾਨੀ ਐ ਇੱਥੇ ਰਹਿ ਲਾ, ਪਰ ਤੈਨੂੰ ਗੋਲਡੀ ਦੇ ਗੁੱਸੇ ਦਾ ਪਤਾ ਹੀ ਐ। ਐਵੇਂ ਨਾ ਜਵਾਕਾਂ ਤੋਂ ਕਲੇਸ਼ ਪਵਾ ਮੇਰੇ ਕਰਕੇ, ਫੇਰ ਕਹਿਣਗੇ ਜਵਾਕ ਵੀ ਮਾਸੀ ਆਈ ਸੀ ਕਲੇਸ਼ ਪਵਾ ਗਈ ਸਾਡੇ ਘਰੇ।
ਉਹ ਤੂੰ ਕਾਹਤੋਂ ਰੋਈ ਜਾਨੀ ਆ? ਤੂੰ ਫਿਕਰ ਨਾ ਕਰ, ਮੈਂ ਵੀ ਦੇਖਦੀ ਆ ਮੇਰੀ ਭੈਣ ਨੂੰ ਮੇਰੇ ਘਰ ਚੋਂ ਕੌਣ ਕੱਢਦਾ।
ਹੈਲੋ, ਉਹ ਆ ਜਾ ਯਾਰ, ਆਇਆ ਨਹੀਂ ਅਜੇ ਤੱਕ। ਆ ਜਾ ਆ ਜਾ।
ਕੀ ਹੋ ਗਿਆ ਤੈਨੂੰ? ਸਵੇਰੇ ਸਵੇਰੇ ਮੈਨੂੰ ਇੱਥੇ ਬੁਲਾ ਲਿਆ?
ਉਹ ਕੁਛ ਨਹੀਂ, ਜਿਹੜੇ ਪੰਗਿਆਂ 'ਚ ਤੁਸੀਂ ਮੈਨੂੰ ਫਸਾਇਆ ਨਾ, ਉਹਦਾ ਹੀ ਹੱਲ ਕਰਨ ਆਇਆ।
ਕਿਹੜੇ ਪੰਗੇ? ਕੀ ਹੋ ਗਿਆ? ਚੱਲ
ਤੂੰ ਚੱਲ ਮੇਰੇ ਨਾਲ ਉੱਪਰ ਚੱਲ।
ਉਹ ਯਾਰ, ਤੂੰ ਮੈਨੂੰ ਇੱਥੇ ਕਾਹਲੀ ਬੁਲਾਇਆ? ਇੱਥੇ ਤਾਂ ਕੋਈ ਵੀ ਨਹੀਂ ਹੈਗਾ।
ਓ ਯਾਰ ਤੂੰ ਚੱਲ ਮੇਰੇ ਨਾਲ, ਤੈਨੂੰ ਜਿੰਨਾ ਕਿਹਾ ਓਨਾ ਕਰ ਬਸ।
ਯਾਰ।
ਉਹ ਤੂੰ ਇੱਥੇ ਹੀ ਖੜ, ਮੈਂ ਮਾੜਾ ਕੈਮਰੇ ਬੰਦ ਕਰ ਆਵਾਂ ਪਹਿਲਾਂ।
ਯਾਰ, ਕਰੀ ਕੀ ਜਾਨਾ ਵਾ?
ਤੂੰ ਇੱਥੇ ਹੀ ਖੜੀ, ਮੈਂ ਉਹਨੇ ਤੇਰੇ ਕੈਮਰੇ ਬੰਦ ਕਰਦਾ, ਦੇਖੀ ਨਾਲੇ ਕੋਈ ਆਵੇ ਨਾ। ਮੇਰੇ ਗੱਲੇ 'ਚ ਦੇਖਾਂ ਕਿੰਨੇ ਪੈਸੇ ਆ। ਇਹ ਕੀ, 200 ਰੁਪਈਏ ਬਸ, ਇਹਦੇ ਨਾਲ ਕਿੱਥੇ ਸਰਨਾ ਮੇਰਾ।
ਯਾਰ, ਤੂੰ ਕਰੀ ਕੀ ਜਾਨਾ, ਮੈਨੂੰ ਦੱਸ ਤਾਂ ਦੇ। ਮੈਂ ਚਾਰ ਵਾਰ ਪੁੱਛ ਲਿਆ ਤੈਨੂੰ ਮੈਂ।
ਓਏ ਖੜ ਜਾ ਇੱਕ ਮਿੰਟ, ਖੜ ਜਾ।
ਕੀ ਲੱਭਦਾ ਪਿਆ ਸਵੇਰੇ ਸਵੇਰੇ ਇੱਥੇ ਆ ਕੇ? ਉਹ ਕੀ ਹੋ ਗਿਆ, ਤੂੰ ਹੁਣ ਸਵੇਰੇ ਸਵੇਰੇ ਹਾਰਡ ਡਿਸਕ ਚੱਕ ਲਈ?
ਬਾਪੂ ਨੇ ਨਾ ਮੇਰੇ ਤੋਂ ਹੁਣ ਹਿਸਾਬ ਮੰਗਣਾ ਤੇ ਹਿਸਾਬ ਹੁਣ ਇੱਥੋਂ ਹੀ ਹੋਣਾ।
ਹੋ ਗਿਆ 3000 ਦਾ ਇੰਤਜ਼ਾਮ ਹੁਣ। ਪਾਪਾ ਨੇ ਮੇਰੇ ਤੋਂ ਹਿਸਾਬ ਤਾਂ ਮੰਗਣਾ ਹੀ ਸੀ।
ਤੇ ਹੁਣ ਤੂੰ ਚੋਰੀ ਕਰੇਗਾ? ਤੇਰੇ ਪਾਪਾ ਨੂੰ ਪਤਾ ਲੱਗ ਗਿਆ ਫੇਰ?
ਚੋਰੀ ਦਾ ਕੀ, ਕੈਮਰੇ ਆਪਾਂ ਬੰਦ ਕਰਤੇ, ਪਾਪਾ ਨੂੰ ਕਿੱਥੋਂ ਪਤਾ ਲੱਗ ਜੂ? ਨਾਲੇ ਆਹ ਤੇ ਇੰਨੀਆਂ ਹਾਰਡ ਡਿਸਕਾਂ ਪਈਆਂ ਨੇ, ਪਾਪਾ ਨੂੰ ਇੱਕ ਹਾਰਡ ਡਿਸਕ ਦਾ ਕਿੱਥੋਂ ਪਤਾ ਲੱਗੂਗਾ? ਨਾਲੇ ਹੁਣ ਮੇਰੀ ਗੱਲ ਸੁਣ, ਆਪਾਂ ਖਿਸਕੀਏ ਇੱਥੋਂ, ਐਵੇਂ ਦੁਕਾਨ ਦਾ ਮੁੰਡਾ ਆਉਣ ਵਾਲਾ ਵਾ।
ਨਹੀਂ ਯਾਰ।
ਚੱਲ।
ਉਹ ਮੈਨੂੰ ਹੁਣ ਦੱਸ ਤਾਂ ਦੇ, ਇਹਦਾ ਹਾਰਡ ਡਿਸਕ ਦਾ ਕਰਨਾ ਕੀ ਆ ਜਿਹੜੀ ਤੂੰ ਚੱਕੀ ਆ?
ਉਹ ਕੁਛ ਤਾਂ ਕਰੂੰਗਾ ਹੀ ਮੰਮਾ, ਹੁਣ ਬਸ ਇੱਥੋਂ ਨਿਕਲ ਪਹਿਲਾਂ ਕਿ ਸਾਰੇ ਸਵਾਲ ਜਵਾਬ ਤੈਨੂੰ ਉੱਥੇ ਹੀ ਦਵਾਂ ਹੁਣ ਮੈਂ।
ਪਤਾ ਨਹੀਂ ਕੀ ਕਰੀ ਜਾਂਦਾ ਯਾਰ।
ਚੱਲ ਚੱਲੀਏ ਯਾਰ।
ਉਹ ਯਾਰ, ਇਹਦਾ ਕੈਮਰਾ ਲੱਗਾ ਇੱਥੇ ਤਾਂ ਆਪਣੀ ਐਂਟਰੀ ਆ ਗਈ ਹੋਣੀ ਆ। ਪਹਿਲਾਂ ਡਿਲੀਟ ਕਰਨਾ ਪੈਣਾ, ਤੂੰ ਅੰਦਰੋਂ ਤਾਂ ਕੈਮਰੇ ਬੰਦ ਕਰਤੇ ਸੀ।
ਹਾਏ, ਚਲ ਆਇਆ ਯਾਰ, ਡਿਲੀਟ ਚੱਕ ਕੇ। ਹੁਣ ਚੱਲ ਛੇਤੀ ਤੋਂ ਪਹਿਲਾਂ ਐਂਟਰੀ ਡਿਲੀਟ ਕਰੀਏ ਯਾਰ।
ਹੋ ਗਈ ਹੁਣ ਡਿਲੀਟ?
ਹਾਂ ਯਾਰ, ਹੋ ਗਈ, ਚੱਲ ਡਿਲੀਟ।
ਦੇਖ ਲੈ ਇੱਕ ਵਾਰੀ।
ਹਾਂ ਹਾਂ, ਹੋ ਗਈ, ਹੋ ਗਈ, ਦੇਖ ਲਿਆ ਮੈਂ, ਚੱਲ
ਚੱਲ ਫਿਰ ਲਾਈਟ ਬੰਦ ਕਰ।
ਸ਼ੁਕਰ ਆ ਭਰਾਵਾ ਬਚ ਗਿਆ ਅੱਜ ਤਾਂ, ਤੇਰਾ ਦਿਮਾਗ ਸਹੀ ਟਾਈਮ ਤੇ ਚੱਲ ਗਿਆ।
ਨਾ ਹੁਣ ਇਹ ਕਾਹਤੋਂ ਫੋਨ ਕਰੀ ਜਾਂਦਾ? ਮੈਨੂੰ ਲੱਗਦਾ ਜਨਾਨੀ ਵੱਲੋਂ ਮਾਫੀ ਮੰਗਦਾ ਹੋਣਾ। ਹੈਲੋ, ਆ ਗਈ ਮਾਂ ਦੀ ਯਾਦ ਹੁਣ?
ਨਾ ਮਾਂ ਦੀ ਯਾਦ ਆਵੇ ਚਾਹੇ ਨਾ ਆਵੇ, ਤੁਸੀਂ ਤਾਂ ਸਾਨੂੰ ਇੰਨਾ ਬਦਨਾਮ ਕਰ ਰੱਖਿਆ, ਤੁਹਾਡੇ ਨਾਲ ਕੀ ਗੱਲ ਕਰਾਂ।
ਨਾ ਜਿਹੜੀ ਵੀ ਗੱਲ ਕਰਨੀ ਹੈ ਨਾ, ਮੇਰੇ ਨਾਲ ਸਾਫ਼-ਸਾਫ਼ ਕਰ।
ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਇਸ ਟਾਈਮ ਹੈਗੇ ਕਿੱਥੇ ਹੋ? ਦੂਜੀ ਗੱਲ, ਤੁਸੀਂ ਜੇ ਇਹ ਸੋਚਦੇ ਹੋ ਕਿ ਮੈਂ ਤੁਹਾਨੂੰ ਫੋਨ ਵਾਪਸ ਬੁਲਾਉਣ ਲਈ ਜਾਂ ਘਰ ਵਾਪਸ ਲੈ ਕੇ ਆਉਣ ਲਈ ਕੀਤਾ, ਤਾਂ ਇਹ ਤੁਸੀਂ ਆਪਦੇ ਮਨ 'ਚੋਂ ਭੁਲੇਖਾ ਕੱਢ ਦਿਓ ਕਿ ਮੈਂ ਤੁਹਾਨੂੰ ਕਦੇ ਵੀ ਆਪਣੇ ਘਰ ਦੇ ਅੰਦਰ ਆਉਣ ਦਊਂਗਾ।
ਨਾ ਤੂੰ ਆਪਣੀ ਮਾਂ ਨਾਲ ਕਿਸ ਤਰੀਕੇ ਨਾਲ ਗੱਲ ਕਰਦਾ? ਤੈਨੂੰ ਕੋਈ ਹੋਸ਼ ਵੀ ਹੈ ਕਿ ਮਾਂ ਨਾਲ ਗੱਲ ਕਿਵੇਂ ਕਰਨੀ ਹੈ?
ਮੈਨੂੰ ਨਾ ਸਾਰਾ ਹੋਸ਼ ਆ ਵੀ ਮਾਂ ਨਾਲ ਕਿਵੇਂ ਗੱਲ ਕਰਨੀ ਆ, ਮੈਨੂੰ ਸਭ ਪਤਾ। ਨਾਲੇ ਤੁਸੀਂ ਆਪ ਸੋਚੋ ਵੀ ਮਾਂ ਦਾ ਕੰਮ ਕੀ ਹੈ, ਮਾਂ ਨੇ ਘਰ ਵਸਾਉਣਾ ਹੁੰਦਾ ਕਿ ਤੋੜਨਾ ਹੁੰਦਾ। ਤੁਸੀਂ ਇੱਥੇ ਕੀ ਕੀਤਾ? ਤੁਸੀਂ ਤਾਂ ਮੇਰੇ ਘਰ ਵਿੱਚ ਅੱਗ ਲਾਉਣ ਦੀ ਕੋਈ ਕਸਰ ਹੀ ਨਹੀਂ ਛੱਡੀ।
ਨਾ ਤੂੰ ਮੇਰੀ ਇੱਕ ਗੱਲ ਸੁਣ, ਕਿਉਂ ਜਨਾਨੀ ਦੇ ਮਗਰ ਲੱਗ ਕੇ ਮਾਂ ਨੂੰ ਬੋਲੀ ਜਾਂਦਾ ਹੈ?
ਜੇ ਮੈਂ ਜਨਾਨੀ ਮਗਰ ਲੱਗਿਆ ਹੁੰਦਾ ਨਾ, ਤਾਂ ਤੁਹਾਡਾ ਅਸਲੀ ਚਿਹਰਾ ਮੇਰੇ ਬਹੁਤ ਟਾਈਮ ਪਹਿਲਾਂ ਹੀ ਸਾਹਮਣੇ ਆ ਜਾਣਾ ਸੀ। ਤੇ ਤੁਸੀਂ ਘਰ 'ਚ ਕੀ ਕੁਛ ਕਰਦੇ ਰਹੇ ਹੋ? ਲੋਕਾਂ ਦੇ ਘਰ ਪੱਟਣ ਤੱਕ ਤਾਂ ਠੀਕ ਸੀ ਮਾਤਾ, ਪਰ ਤੁਸੀਂ ਤਾਂ ਆਪਦੇ ਪੁੱਤ ਦਾ ਘਰ ਹੀ ਖਰਾਬ ਕਰਨ ਲੱਗੇ ਸੀ।
ਨਾ ਤੂੰ ਬਹੁਤਾ ਨਾ ਬੋਲ, ਮਾਂ ਦੀ ਉਮਰ ਦਾ ਲਿਹਾਜ਼ ਤਾਂ ਕਰ ਲੈ।
ਮਾਂ, ਤੁਹਾਨੂੰ ਮੈਂ ਇਹ ਦੱਸਣ ਲਈ ਫੋਨ ਲਾਇਆ ਵਾ ਵੀ ਅੱਜ ਤੋਂ ਬਾਅਦ ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਲਈ ਬੰਦ ਨੇ। ਮਾਂ, ਤੁਸੀਂ ਜਿੱਥੇ ਵੀ ਹੋ ਨਾ, ਜੇ ਤੁਹਾਡਾ ਇੱਥੋਂ ਮਨ ਭਰ ਜੇ, ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ ਬਿਰਧ ਆਸ਼ਰਮ ਛੱਡ ਆਉਣਾ।
ਬੇ ਪੁੱਤ, ਬੇ ਪੁੱਤ।
ਮੇਰੀ ਗੱਲ ਤਾਂ ਸੁਣ। ਆ ਲੈ, ਫੋਨ ਕੱਟਤਾ। ਲੈ ਦੱਸ ਪੁੱਤ, ਇਸ ਉਮਰੇ ਮੈਂ ਕਿੱਥੇ ਜਾਊਂਗੀ? ਮੇਰੀ ਉਮਰ ਦਾ ਤਾਂ ਲਿਹਾਜ਼ ਕਰ ਲੈਂਦਾ।